ਕਰ ਇਧਰਲੇ ਪਾਸੇ ਟੱਕਰ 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 ਟੱਕਰ, ਉਹ ਮੇਲਾ ਨੱਚ ਉੱਠਿਆ,
ਆ ਜੱਫੇ ਤੇ ਮੇਲਾ ਬਣ ਜਾਣਾ। ਜਿਹਨਾਂ ਤੋਂ ਸਰਿਆ ਵੀਰਾਂ ਨੇ ਮਦਦ ਕੀਤੀ ਹੈ ਤੇ ਕਰਦੇ ਰਹਿਣਗੇ। ਨਿੱਕੂ ਇਦਾਂ ਹੀ ਹੈ ਨਾ, ਜਿੰਨਾ ਕਿ ਖੜੇ ਹੁੰਦੇ ਖੜਦੇ ਰਹੋਗੇ, ਤੁਹਾਡੇ ਤੋਂ ਆਸਾਂ ਨੇ। ਮੈਂ ਇਹ ਨਹੀਂ ਆਖੂੰਗਾ ਵੀ ਤਾੜੀਆਂ ਮਾਰਿਓ, ਕਿਉਂਕਿ ਇਹ ਫਰਜ਼ ਸੀ ਤੇ ਭਰਾਵਾਂ ਨੇ ਫਰਜ਼ ਨਿਭਾਇਆ। ਪਹਿਲੀ ਰੇਡ ਕਹਿੰਦੇ ਫਰੀਦਕੋਟ ਇਹਨੇ ਪਾ ਦਿੱਤੀ ਹੈ। ਇਹਦਾ ਬਹਿਬਲ ਦੇ ਲਾਗੇ, ਇਹਦਾ ਬਰਗਾੜੀ ਦੇ ਲਾਗੇ, ਇਹਦਾ ਸਰਾਵਾਂ ਦੇ ਲਾਗੇ ਉਹ ਗੁਰੂਸਰ ਪਿੰਡ ਹੈ। ਆਓ ਸਾਹਮਣੇ ਕਬੱਡੀ ਪਾ ਰਿਹਾ ਨੌਜਵਾਨ, ਪਰ ਦੂਜੇ ਪਾਸੇ ਆ ਜਾਫੀ ਵੀ ਕਹਿੰਦੇ ਹੱਥ ਦਾ ਆ। ਵਾਹਿਗੁਰੂ।
ਮੇਰ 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 ਕਰੇ ਪ੍ਰਮਾਤਮਾ। ਲਓ ਸਾਹਮਣੇ ਗੁਰੂ ਸਰੀਆ ਸੁਖਵੀਰ ਮੇਰੇ ਵੀਰੋ, ਮੋਢੇ ਦੇ ਵਿੱਚ ਥੋੜਾ ਦਰਦ ਫੀਲ ਕਰ ਰਿਹਾ ਹੈ। ਬਾਈ ਦੀ ਮੂਵ ਸਪਰੇ ਜ਼ਰੂਰ ਪੁੱਜਦੀ ਕਰ ਦਿਓ ਗਰਾਊਂਡ ਦੇ ਵਿੱਚ, ਮੂਵ ਸਪਰੇ ਪੁੱਜਦੀ ਕਰ ਦਿਓ ਜੀ।
ਮੈਂ ਬੇਨਤੀ ਕਰਦਾ, ਜਿਹਦੀ ਕੋਈ ਡਰਿੰਕ ਵਗੈਰਾ, ਦਾਰੂ ਵਗੈਰਾ ਪੀਤੀ ਹੈ, ਭਰਾ ਬਣ ਕੇ ਲਾਈਨਾਂ ਤੋਂ ਦੂਰ ਹੋ ਜਿਓ। ਜਿਹੜੀ ਆ ਘੇਰੇ ਵਾਲੀ ਲਾਈਨ ਤੋਂ ਬਾਹਰ ਰਹੋ। ਮੈਂ ਬੇਨਤੀ ਕਰਦਾ ਵੀਰੇ ਬਣ ਕੇ, ਜੇ ਤੁਸੀਂ ਇਹਨਾਂ ਨੂੰ ਦੇਖਣ ਆਏ ਹੋ ਤੇ ਇਹਨਾਂ ਦੀ ਇੱਜ਼ਤ ਕਰਿਓ, ਇਹਨਾਂ ਦੀ ਰਿਸਪੈਕਟ ਕਰਿਓ। ਪਲੇਅਰਾਂ ਲਈ ਇਹ ਮੰਦਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਪਲੇਅਰਾਂ ਦੇ ਲਈ ਇਹ ਰੱਬ ਹੈ ਗਰਾਊਂਡ। ਦੇਖੋ, ਜਦੋਂ ਪਲੇਅਰ ਆਉਂਦੇ ਆ, ਹਰ ਇੱਕ ਮੈਚ ਦੇ ਵਿੱਚ ਆਉਂਦੇ ਆ ਤੇ ਮੱਥਾ ਟੇਕਦੇ ਆ, ਨੰਗੇ ਪੈਰੀ ਟੀ-ਸ਼ਰਟ ਸਿਰ ਦੇ ਉੱਪਰ ਰੱਖਦੇ ਆ, ਕਿੰਨੀ ਇੱਜ਼ਤ ਕਰਦੇ ਆ ਗਰਾਊਂਡ ਦੀ। ਤੇ ਭਰਾ ਬਣ ਕੇ ਤੁਸੀਂ ਨਾ ਇਦਾਂ ਕਰਿਓ। ਜਿਨ੍ਹਾਂ ਦੀ ਦਾਰੂ ਪੀਤੀ ਹੈ, ਸਮਝੋ ਪਲੀਜ਼ ਇਹਨਾਂ ਦੀ ਫੀਲਿੰਗ ਨੂੰ। ਮੈਂ ਬੇਨਤੀ ਕਰਦਾ, ਗਰਾਊਂਡ ਤੋਂ ਥੋੜਾ ਦੂਰ,
ਚਿੱਟੀ ਲਾਈਨ ਤੋਂ ਥੋੜਾ ਦੂਰ ਹੀ ਰਹੋ ਵੀਰ ਬਣ ਕੇ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਤੋਲਾ ਵਾਲੀਆ ਲਵੀ ਖੇਡ ਮੈਦਾਨ ਦੇ ਵਿੱਚ ਵਾਧਾ ਆਇਆ ਹੈ। ਫਫੜੇ ਭਾਈ ਕੇ ਪਿੰਡ ਦੇ ਖੇਡ ਮੇਲੇ ਦਾ ਕਹਿੰਦੇ ਬੈਸਟ ਹੈ। ਘਰਾਚੋਂ ਦਾ ਵਿੱਕੀ ਤਿਆਰ ਹੈ, ਜਸ਼ਨ ਤਿਆਰ ਹੈ, ਕੁਲਵਿੰਦਰ ਮੋਫਰ ਤਿਆਰ ਹੈ। ਕਲਿਆਣਾ ਵਾਲਾ ਕਹਿੰਦੇ ਨਿੱਕੂ ਮੇਰੇ ਮਿੱਤਰੋ ਕਰਦਾ ਹੱਥ ਜੋੜੀ, ਪਰ ਤੋਲਾ ਵਾਲੀਆ ਨੰਬਰ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ। ਇੱਧਰ ਕਹਿੰਦੇ ਮੇਰੇ ਵੀਰੋ ਸੈਕਟਰੀ ਸਾਹਿਬ ਸਾਡੇ ਰਵੀ ਰਵੀ ਕੀ ਨਾਂ ਦੱਸਿਆ ਸੀਗਾ ਬਾਈ ਦਾ? ਹਰਦੀਪ ਸੈਕਟਰੀ। ਖੁਸ਼ੀ ਦੀਆਂ ਤਿੰਨ ਜੱਫਿਆਂ ਤੇ ਕਹਿੰਦੇ ਇੱਕੀ ਸੌ ਦਿੱਤਾ ਜਾਣਾ ਹੈ। ਬਹੁਤ ਵੱਡਾ ਧੰਨਵਾਦ। ਆਓ ਘਰਾਚੋਂ ਵਾਲੇ ਕਹਿੰਦੇ ਸ਼ੰਟੀ ਦੀ ਕਬੱਡੀ ਪੈ ਰਹੀ ਹੈ।
ਆਓ ਘਰਾਚੋਂ ਵਾਲੇ ਸ਼ੰਟੀ ਦੀ ਕਬੱਡੀ ਪੈ ਰਹੀ ਹੈ। ਪੰਜ ਪੰਜ ਸੌ ਦੇ ਜੱਫੇ ਆ ਬਸ਼ਵਾਣੀਆਂ ਦੇ। ਇਹ ਕਿਹਦੇ ਵੱਲੋਂ ਹੈ? ਚਮਕੌਰ ਸਿੰਘ ਜੀ ਪ੍ਰਧਾਨ, ਜਗਸੀਰ ਸਿੰਘ ਜੀ ਫੌਜੀ, ਸਾਰੀ ਕਮੇਟੀ ਪੁੱਜੀ ਹੈ ਮੁੰਡਿਆਂ ਦੇ ਨਾਲ। ਪੰਜ ਪੰਜ ਸੌ ਦੇ ਜੱਫੇ ਹੈ। ਆਓ ਸਾਹਮਣੇ ਕਹਿੰਦੇ ਘਰਾਚੋਂ ਵਾਲਾ ਫੜ ਲਿਆ ਮੁੰਡਿਆਂ ਨੇ, ਤਕੜੇ ਨੰਬਰ ਦੇ ਵਾਧੇ ਕਰ ਦਿੱਤੇ ਹੈ। ਰਵੀ ਕਹਿੰਦੇ ਕਬੱਡੀ ਪਾ ਰਿਹਾ ਹੈ। ਤੇਰੇ ਪਿੰਡ ਸਿਰਸੜੀ ਨੂੰ ਭੁੱਲੂ ਨਾ ਪਰਦੇਸੀ ਜਾ ਕੇ, ਰੂਹ ਤੇਰੀ ਹੈ ਮਿੰਦਰਾ ਵੇ ਕੋਈ ਲੈ ਗਿਆ ਪੁੱਤ ਵਿਆਹ ਕੇ। ਜਦ ਫੁੱਲ ਕੋਈ ਤੋੜ ਲਵੇ, ਬੇਵਸ ਹੋ ਕੇ ਰਹਿ ਜੇ ਟਾਹਣੀ, ਨਾ ਛੇੜ ਰਾਂਝਣਾ ਵੇ ਮੇਰੀ ਦਰਦਾਂ ਭਰੀ ਕਹਾਣੀ, ਨਾ ਛੇੜ ਰਾਂਝਣਾ ਵੇ ਮੇਰੀ ਦਰਦਾਂ ਭਰੀ ਕਹਾਣੀ। ਉਧਰ ਕੀ ਬਣ ਗਿਆ ਦੱਸੋ ਵੀਰ ਜੀ?
ਥੋੜੇ ਗਿਲੇ ਸ਼ਿਕਵੇ ਐ ਖੇਡ ਦੇ ਮੈਦਾਨ ਦੇ ਵਿੱਚ। ਲੈ ਵੀ ਡੋਗਰ ਬਾਈ, ਕਿੱਦਾਂ ਪੁਆਇੰਟ ਹੋਲਡ ਕਰ ਦਿੱਤਾ ਗਿਆ ਹੈ। ਆਓ ਸਾਹਮਣੇ ਕਹਿੰਦੇ ਗੁਰੂ ਸਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ।
ਅਰਸ਼ਦੀਪ ਸੈਕਟਰੀ ਭਰਾ ਸਾਡਾ ਐਲਾਨ ਕਰਾਉਂਦਾ ਹੈ, ਬੱਚੂਆਣੀਏ ਖੁਸ਼ੀ ਦੇ ਤਿੰਨ ਜੱਫਿਆਂ ਤੇ ਇੱਕੀ ਸੌ ਦਿੱਤਾ ਜਾਣਾ ਹੈ। ਗੁਰੂ ਸਰੀਏ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ, ਕਦੇ ਮਿੰਟੂ ਦੇ ਚਰਚੇ ਹੁੰਦੇ ਆ। ਆਹ ਖੁਸ਼ੀ ਹੈ, ਇਹਨੇ ਯੂਰਪ ਦੇ ਵਿੱਚ ਵੀ ਅੱਤ ਕਰਾਈ ਹੈ। ਗੁਰੂ ਸਰੀਆ ਮਾਰਦਾ ਡਾਜਾਂ, ਬੱਲੇ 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 ਬੱਲੇ। ਸੌਖੇ ਨਹੀਂ ਉਹ ਮੰਜ਼ਲਾਂ ਦੇ ਰਾਹ ਲੱਭਣੇ, ਇਹਦੇ ਲਈ ਤੇ ਮੰਗਦੀ ਤਿਆਗ ਜ਼ਿੰਦਗੀ। ਕੱਟ ਕੇ ਬਥੇਰੇ ਤੁਰ ਗਏ, ਕੋਈ ਵਿਰਲਾ ਹੀ ਆਖੇ ਜਿੰਦਾ ਪਾਰ ਜ਼ਿੰਦਗੀ। ਜ਼ਿੰਦਗੀ ਨਾਲ ਮੱਥੇ ਵਿਰਲੇ ਲਾਉਂਦੇ ਐ, ਭੀੜਾਂ ਨੂੰ ਵਿਰਲੇ ਹਰਾਉਂਦੇ ਐ। ਜਿਨ੍ਹਾਂ ਨੂੰ ਜ਼ਿੰਦਗੀ ਬਣੀ ਬਣਾਈ ਮਿਲ ਗਈ, ਉਹਨਾਂ ਨੂੰ ਕਹਿੰਦੇ ਮੇਰੇ ਮਿੱਤਰੋ ਜ਼ਿੰਦਗੀ ਸੌਖੀ ਲੱਗਦੀ ਐ। ਜਿਨ੍ਹਾਂ ਨੇ ਜ਼ੀਰੋ ਤੋਂ ਸਟਾਰਟ ਕੀਤੀ, ਉਹਨਾਂ ਲਈ ਕੰਮ ਟਫ ਹੈ। ਆਹ ਕਲਿਆਣਾ ਵਾਲਾ ਕਰਾਊ ਬੱਲੇ ਬੱਲੇ ਬੱਲੇ, ਕਰਾਊ ਬੱਲੇ ਬੱਲੇ। ਵਾਹ ਓਏ ਨਿੱਕੂ।
ਆਓ ਸਾਹਮਣੇ ਕਲਿਆਣਾ ਵਾਲਾ ਕਹਿੰਦੇ ਬੱਲੇ ਬੱਲੇ ਕਰਾ ਗਿਆ। ਅੱਜ ਉਹਨੂੰ ਪਤਾ ਵੀ ਘਰਾਚੋ ਵਾਲੇ ਭਰਾ ਨਾਲ ਖੇਡਦੇ ਆ, ਅੱਜ ਜੱਫੇ ਲਾਉਣੇ ਪੈਣੇ ਆ ਮੇਰੇ ਮਿੱਤਰੋ। ਪਰ ਜਿੱਤਣਾ ਕਿਹਨੇ ਸ਼ੱਕ ਤੇ ਰਹਿਣੀ ਹੈ ਹੈ ਉਹਨਾਂ ਕਹਿੰਦੇ jhunir ਦਾ ਧੱਕ ਤੇ ਪੈਣੀ ਹੈ। ਬਸ਼ਵਾਣੇ ਵਾਲਿਓ ਕਰੋ ਕੁਝ ਨਾ ਕੁਝ। ਚਮਕੌਰ ਸਿੰਘ ਜੀ ਅੱਜ ਕਹਿੰਦੇ ਨੋਟਾਂ ਦਾ ਥੱਬਾ ਲਈ ਫਿਰਦੇ ਆ, ਕਹਿੰਦੇ ਸਾਡੇ ਪਿੰਡ ਵਾਲੇ ਜਿੱਤਣ, ਸਾਡੇ ਪਿੰਡ ਵਾਲੇ ਜੱਫੇ ਲਾਉਣ, ਵੱਡੇ ਪਿਆਰ ਦੇਣੇ ਆ। ਜਿਹੜੇ ਕੈਨੇਡਾ ਖੇਡਦੇ ਆ ਉਹਨਾਂ ਨੂੰ ਡਾਲਰ ਮਿਲਦੇ ਆ, ਜਿਹੜੇ ਇੰਗਲੈਂਡ ਖੇਡਦੇ ਆ ਉਹਨਾਂ ਨੂੰ ਪਾਉਂਡ ਮਿਲਦੇ ਆ, ਜਿਹੜੇ ਯੂਰਪ ਖੇਡਦੇ ਉਹਨਾਂ ਨੂੰ ਯੂਰੋ ਮਿਲਦੇ ਆ, ਜਿਹੜੇ ਦੁਬਈ ਖੇਡਦੇ ਉਹਨਾਂ ਨੂੰ ਗ੍ਰਾਮ ਮਿਲਦੇ ਆ, ਜਿਹੜੇ ਮਲੇਸ਼ੀਆ ਖੇਡਦੇ ਉਹਨਾਂ ਨੂੰ ਰਿੰਗਟ ਮਿਲਦੇ ਆ। ਪਰ ਜਿਹੜੇ ਅੱਜ jhunir ਖੇਡਦੇ ਆ ਉਹਨਾਂ ਨੂੰ ਰੁਪਈਏ ਦਿੱਤੇ ਜਾਣੇ ਆ, ਉਹਨਾਂ ਨੂੰ ਪੈਸੇ ਦਿੱਤੇ ਜਾਣੇ ਆ। ਆ ਕਹਿੰਦੇ ਜਸ਼ਨ ਕਲਿਆਣਾ ਵਾਲਾ ਲੱਗਿਆ ਜ਼ੋਰ। ਕਬੱਡੀ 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 ਕਬੱਡੀ।
ਖਿੱਚ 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 ਖਿੱਚ। ਇਹ ਬੁਰਜ ਲਿੱਟਾਂ ਵਾਲਾ ਰਾਏਕੋਟ ਦੇ ਇਲਾਕੇ ਦਾ ਕਹਿੰਦੇ ਰਵੀ ਨੰਬਰ ਦਾ ਵਾਧਾ ਕਰ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਗੁਰੂ ਸਰੀਆ ਸੁਖਵੀਰ ਸਿੰਘ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਤਿਆਰ ਨੇ, ਇੱਕ ਕੰਨੀ ਤੇ ਵੇਖਦੇ ਆ ਕਹਿੰਦੇ ਫਲੇੜਾ ਪਿੰਡ ਹੈ, ਨਾਲ ਕਹਿੰਦੇ ਰਣਜੀਤ ਹੈ ਮੇਰੇ ਮਿੱਤਰੋ। ਮੁੰਡਾ ਲਗਾਤਾਰ ਕਹਿੰਦੇ ਬੈਸਟ ਬਣਦਾ ਆ ਰਿਹਾ ਹੈ। ਇਹ ਵੀ ਕਹਿੰਦੇ ਅਨਡਿਫੀਟਡ ਹੈ, ਇਹ ਵੀ ਕਹਿੰਦੇ ਕਈ ਦਿਨਾਂ ਤੋਂ ਬੀਟ ਨਹੀਂ ਹੋਇਆ। ਪਰ ਗੁਰੂ ਸਰੀਆ ਇਧਰਲੇ ਪਾਸੇ ਮੈਂ ਦੱਸਿਆ ਇਹ ਪਿਛਲੇ ਕਈ ਦਿਨਾਂ ਤੋਂ ਅਨਡਿਫੀਟਡ ਹੈ, ਲਗਾਤਾਰ ਜਿੱਤਦਾ ਆ ਰਿਹਾ ਹੈ। ਇਹ ਰਣਜੀਤ ਹੈ ਮੇਰੇ ਮਿੱਤਰੋ।
ਆਓ ਸਾਹਮਣੇ ਕਹਿੰਦੇ ਬਸ਼ਵਾਣੇ ਵਾਲੇ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਪੰਜ ਸੌ ਚਮਕੌਰ ਸਿੰਘ ਦੀ ਪ੍ਰਧਾਨ ਬਸ਼ਵਾਣੇ ਵਾਲੇ ਨਾਲ ਸਮੁੱਚੀ ਕਮੇਟੀ ਹੈ, ਸਾਰੇ ਮੁੰਡਿਆਂ ਦਾ ਧੰਨਵਾਦ ਹੈ, ਵੱਡੇ ਪਿਆਰ ਪੁੱਜਦੇ ਕਰ ਦਿੱਤੇ ਹੈ। ਲਵੀ ਕਹਿੰਦੇ ਕਬੱਡੀ ਪਾ ਰਿਹਾ, ਨੰਬਰ ਆਪਣੇ ਹਿੱਸੇ ਜੋੜਦਾ ਹੋਇਆ। ਇੱਕ ਹੀ ਮੈਚ ਰਹਿ ਗਿਆ, ਉਹ ਫਾਈਨਲ ਹੋਣਾ, ਜਿਹੜੀ ਜਿੱਤ ਗਈ ਐ ਉਹਨਾਂ ਨੇ ਫਾਈਨਲ ਦੇ ਵਿੱਚ ਪੁੱਜ ਜਾਣਾ। ਘਰਾਚੋਂ ਵਾਲਾ ਕਹਿੰਦੇ ਫਿਰ ਕਬੱਡੀ ਪਾ ਰਿਹਾ। ਇਹ ਕੱਢੀਏ ਪਕੌੜੇ ਕਾੜ ਕੇ ਵੀ ਤੇਲ ਨੂੰ, ਬਿਜਲੀ ਦੇ ਖੰਭੇ ਤੇ ਨਾ ਚਾੜੋ ਵੇਲ ਨੂੰ, ਉਹ ਰੋਟੀ ਖਾ ਕੇ ਹੱਥ ਵੀ ਕਦੇ ਨਹੀਂ ਚੱਟੀ ਦੇ, ਤੇ ਮਿੱਤਰੋ ਪਟੋਲੇ ਉਹ ਪਿੰਡ ਚੋਣੀ ਪੱਟੀ ਦੇ ਮਿੱਤਰੋ, ਪਟੋਲੇ ਪਿੰਡ ਚੋਣੀ ਪੱਟੀ ਦੇ। ਆਓ ਜਾਵੜਾ ਕਹਿੰਦੇ ਘਰਾਚੋਂ ਵਾਲਾ ਹਵਾ ਨੂੰ ਗੰਢਾਂ ਦਿੰਦਾ ਤੁਰਿਆ ਆਉਂਦਾ, ਹਵਾ ਨੂੰ ਡਾਂਝਾਂ ਦਿੰਦਾ ਤੁਰਿਆ ਆਉਂਦਾ। ਜਿਹੜਾ ਰੀਪਲੇ ਹੈ, ਪਲੀਜ਼ ਜਿਹੜੇ ਬਾਹਰ ਰੈਫਰੀ ਨੇ ਉਹ ਚੈੱਕ ਕਰ ਲਿਓ ਜਾਂ ਹੋ ਗਿਆ ਦੱਸਿਓ। ਉਹ ਨੰਬਰ ਘਰਾਚੋਂ ਦਾ,
ਹੋ ਗਿਆ ਤੇ ਉਹ ਘਰਾਚੋਂ ਦਾ ਮੇਰੇ ਮਿੱਤਰੋ। ਲਓ ਸਾਹਮਣੇ ਤੋਲਾ ਵਾਲੀਆ ਕਹਿੰਦੇ ਕਬੱਡੀ ਪਾ ਰਿਹਾ ਹੈ। ਕਲਿਆਣ ਵਾਲੇ ਨੇ ਫਿਰ ਟੱਚ ਲਿਆ ਲਵੀ ਤੋਲਾਵਾਲ ਦੀ ਧਰਤੀ ਦਾ ਨੰਬਰ ਦਾ ਵਾਧਾ ਕਰਦਾ ਕਹਿੰਦੇ ਆਪਣੀ ਟੀਮ ਦੇ ਲਈ ਵੀ ਇੱਥੇ ਦੋਗਲੇ ਨੇ ਯਾਰ, ਮਿੱਠੀਆਂ ਜ਼ਬਾਨਾਂ ਤੇ ਨੀਤਾਂ ਕੌੜੀਆਂ, ਕਰੋ ਨਾ ਯਕੀਨ ਕਦੇ ਸੋਹਣੀ ਰੰਨ ਦਾ, ਚਾੜ ਕੇ ਚਵਾਰੇ ਚੱਕ ਲੈਂਦੀਆਂ ਨੇ ਪੌੜੀਆਂ, ਹੀਰਕਿਆਂ ਵਾਲਾ ਉਹ ਚੰਡਿਆ ਹਾਲਾਤਾਂ ਦਾ, ਗੱਲ ਕਰਦਾ ਨਹੀਂ ਕਦੇ ਬਿਨਾਂ ਤੱਤ ਤੋਂ, ਬੰਦੇ ਗੱਲੀ ਬਾਤੀ ਜਾਂਦੇ ਨਹੀਂ ਸਿਆਣੇ, ਤੇ ਸੂਰਮਾ ਕੋਈ ਹੁੰਦਾ ਲੱਖ ਚੋਂ, ਬੰਦੇ ਗੱਲੀ ਬਾਤੀ ਜਾਂਦੇ ਨਹੀਂ ਸਿਆਣੇ। ਇਧਰਲੇ ਪਾਸੇ ਬੱਛੂਆਣੀਆਂ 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 ਕਰਾਊ ਬੱਲੇ ਬੱਲੇ ਮੇਰੇ ਮਿੱਤਰੋ, ਪਰ ਮੈਨੂੰ ਲੱਗਦਾ ਵੀ ਫਲੇੜੇ ਵਾਲਾ। ਆਓ ਸਾਹਮਣੇ ਖੇਡਦੇ ਗਰਾਊਂਡ ਦੇ ਵਿੱਚ ਧੰਨ ਧੰਨ ਕਰਵਾ ਗਿਆ। ਦਸ ਮਹੀਨਿਆਂ ਬਾਅਦ ਗਰਾਊਂਡ 'ਚ ਆਇਆ, ਅੱਜ ਪਹਿਲਾ ਮੈਚ ਹੀ ਖੇਡਿਆ। ਬਾਬੇ ਪ੍ਰੇਮਦਾਸ ਦੀ ਕਿਰਪਾ, ਆਓ ਤੁੰਨ ਤੁੰਨ ਕੇ ਜੱਫੇ ਲਾ ਰਿਹਾ,
ਤੁੰਨ ਤੁੰਨ ਕੇ ਜੱਫੇ ਲਾ ਰਿਹਾ। ਕਲਿਆਣਾ ਵਾਲਿਆ ਟਾਈਮ ਵੀ ਬਹੁਤ ਹੋ ਗਿਆ, ਓਏ ਸਰੀਰ ਨੂੰ ਕਹਿ ਵੀ ਆ ਫੜਨਾ ਪੈਣਾ। ਉਧਰ ਜਸ਼ਨ ਵਰਗੇ ਕਹਿੰਦੇ ਚਾਰ ਜੱਫੀ ਨੇ, ਨਿੱਕੂ ਓਏ ਫੜ ਲੈ ਤਿਆਰੀ, ਜਸ਼ਨ ਘਰ ਕੁਝ ਨਾ ਕੁਝ। ਨੰਬਰ ਰੇਡਰ ਦਾ, ਨੰਬਰ ਰਵੀ ਬੁਰਜ ਲਿੱਟਾਂ ਵਾਲਾ ਆਪਣੀ ਟੀਮ ਦੇ ਲਈ ਜੋੜ ਗਿਆ। ਸਿਰੇ ਦੇ ਨੰਬਰ ਦੇ ਵਾਧੇ ਕਰ ਦਿੱਤੇ ਹੈ ਕਿ ਠੋਕਰ ਠੋਕਰ ਖਾ ਕੇ ਉੱਠੀਏ, ਬੱਲਿਆ ਪੈਰ ਪਿੱਛੇ ਨਾ ਪੁੱਟੀਏ, ਪਹਿਲਾਂ ਪਹਿਲਾਂ ਕਿਸਮਤ ਨਖਰੇ ਓਏ ਕਰਦੀ ਹੁੰਦੀ ਹੈ। ਆਓ ਸਾਹਮਣੇ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਇਹ ਗੁੱਡੀਆਂ ਮਿਹਨਤ ਨਾਲ ਚੜ੍ਹਦੀਆਂ ਨੇ, ਇਹ ਗੁੱਡੀਆਂ ਚੜਾਉਣੀਆਂ ਔਖੀਆਂ ਨੇ। ਇਹ ਦੂਜਾ ਸੈਮੀ ਹੈ, ਇੱਕ ਪਾਸੇ ਬੱਛੋਆਣੇ ਵਾਲੇ ਹੈ ਮੇਰੇ ਮਿੱਤਰੋ, ਪਰ ਗੁਰੂ ਸਰੀਆ ਸਿਰੇ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਇਹ WhatsApp ਵੀ ਚੁਗਲ ਚੌਂਦਾ ਹੋ ਗਿਆ। ਨਵੀਂ ਪੀੜ੍ਹੀ ਮਾਂਜਦੀ ਮੋਬਾਈਲ ਨੇ, ਗੰਦ ਵਿਹੜੇ 'ਚ ਨਹੀਂ ਮਿੱਤਰਾ ਦਿਮਾਗ 'ਚ, ਕੰਮ ਕਰਨਾ ਕੀ ਪੋਚੇ ਫਰਨੈਲ ਨੇ। ਤੂੰ ਹੀ ਬਖਸ਼ੀ ਸਮੱਤ ਬਾਬਾ ਨਾਨਕਾ, ਲੰਡਾ ਮੀਣੇ ਦਾ ਗਵਾਹ ਨਾ ਬਣੇ, ਚਾਚੇ ਜੋ ਪਿਉਣੀ ਕਦੇ ਲੱਭਦਾ
ਤੇ ਮਾਸੀ ਕਦੇ ਮਾਂ ਨਾ ਬਣੇ, ਉਹ ਚਾਚੇ ਚੋਂ ਪਿਉਣੀ ਕਦੇ ਲੱਭਦਾ। ਆਓ ਸਾਹਮਣੇ ਉਧਰਲੇ ਪਾਸੇ ਜਸ਼ਨ ਤੇ ਲਵੀ ਦੀ ਟੱਕਰ ਹੈ, ਪਰ ਤੋਲਾ ਵਾਲੀਆ ਕਹਿੰਦੇ ਹਵਾ ਨੂੰ ਗੰਢਾਂ ਦਿੰਦਾ ਆਉਂਦਾ ਮੇਰੇ ਮਿੱਤਰੋ। ਦੂਜਾ ਸੈਮੀ ਫਾਈਨਲ ਹੈ jhunir ਦੇ ਵੱਡੇ ਖੇਡ ਮੇਲੇ ਦਾ। ਰੇਡ ਪਾਉਣ ਦੇ ਲਈ ਉਧਰਲੇ ਪਾਸੇ ਘਰਾਚੋਂ ਵਾਲਾ ਕਹਿੰਦੇ ਸ਼ੰਟੀ ਤਿਆਰ ਬਰ ਤਿਆਰ ਹੈ। ਕਬੱਡੀ ਆ ਮੁੰਡੇ ਨੂੰ ਕਹਿੰਦੇ ਵਿਰਾਸਤ ਦੇ ਵਿੱਚ ਮਿਲੀ ਹੈ, ਗੁੜਤੀ ਦੇ ਵਿੱਚ ਮਿਲੀ ਹੈ। ਕਬੱਡੀ ਕਹਿੰਦੇ ਇਹਦੇ ਨਸ ਨਸ ਦੇ ਵਿੱਚ, ਇਹਦੇ ਖੂਨ ਦੇ ਵਿੱਚ ਦੌੜਦੀ ਹੈ। ਤਾਈਓ ਤੇ ਫੁਰਤੀਲਾ, ਤਾਈਓ ਮੰਗ ਹੈ, ਤਾਈਓ ਚਰਚੇ ਹੈ। ਪਰ ਇਧਰਲੇ ਪਾਸੇ ਖੁਸ਼ੀ ਸ਼ੰਟੀ, ਖੁਸ਼ੀ ਸ਼ੰਟੀ, ਟੱਕਰ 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 ਭੱਡੀ ਉਹ ਘਰਾਚੋਂ ਵਾਲਾ।
ਆਓ ਸਾਹਮਣੇ ਕਰੋਨਾ ਦੀ ਵੈਕਸੀਨ ਬਣ ਗਈ, ਪਰ ਇਹਦਾ ਕੋਈ ਤੋੜ ਨਹੀਂ, ਇਹਦਾ ਕੋਈ ਤੋੜ ਨਹੀਂ।
ਵਾਹ ਓਏ ਗੱਭਰੂਆ।
ਆਓ ਸਾਹਮਣੇ ਕਹਿੰਦੇ ਰੇਡ ਬੁਰਜ ਲਿੱਟਾਂ ਵਾਲੇ ਦੀ।
ਲਓ ਰਵੀ ਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ, ਬੁਰਜ ਲਿੱਟਾਂ ਦੀ ਕਹਿੰਦੇ ਧਰਤੀ ਹੈ, ਇਹ ਜ਼ਿਲ੍ਹੇ ਲੁਧਿਆਣੇ ਤੋਂ ਕਹਿੰਦੇ ਚੱਲ ਕੇ ਆਇਆ। ਪਰ ਸਾਹਮਣੇ ਚਾਰ ਬਠਿੰਡੇ ਵਾਲਾ ਤੇ ਲੁਧਿਆਣੇ ਵਾਲਾ, ਉਹ ਮਾਨਸੇ 'ਚ ਭਿੜ ਪਿਆ ਬਠਿੰਡੇ ਵਾਲਾ ਤੇ ਲੁਧਿਆਣੇ ਵਾਲਾ, ਉਹ ਮਾਨਸੇ 'ਚ ਥਾੜ ਥਾੜ, ਉਹ ਮਾਨਸੇ 'ਚ ਪੜਾਕੇ, ਉਹ jhunir ਦਾ ਮੇਲਾ। ਆਓ ਜਸ਼ਨ ਬੱਲੇ ਬੱਲੇ ਕਰਾ ਗਿਆ। ਮੈਚ ਬਰਾਬਰ ਦਾ ਖੇਡਿਆ ਜਾ ਰਿਹਾ, ਮੈਚ ਸਿਰੇ ਦਾ ਹੋ ਗਿਆ। ਆਹ ਦੁਨੀਆ ਨੱਚ ਪਈ ਹੈ, ਆਹ ਲੋਕ ਖੁਸ਼ ਕਰ ਦਿੱਤੇ ਐ। ਬਛੂਆਣੇ ਵਾਲਿਓ ਕਰੋ ਕੁਝ ਨਾ ਕੁਝ, ਬਛੂਆਣੇ ਵਾਲਿਓ ਕਰੋ ਕੁਝ ਨਾ ਕੁਝ। ਓਏ ਬੀਤਿਆ ਫਲੇੜੇ ਪਿੰਡ ਵਾਲਿਆ, ਅੱਜ ਜੱਫੇ ਲਾਉਣੇ ਪੈਣੇ ਐ। ਪਰ ਸਾਹਮਣੇ ਬਛੂਆਣੇ ਵਾਲਾ ਕਬੱਡੀ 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 ਏ ਆਓ ਜੱਕ।
ਰਣਜੀਤ ਰਣਜੀਤ ਰਣਜੀਤ, ਪਰ ਸੁਖਵੀਰ, ਆਓ ਸਾਹਮਣੇ ਸੁਖਵੀਰ ਨੰਬਰ ਦਾ ਵਾਧਾ ਕਰਦਾ ਹੋਇਆ। ਮੈਚ ਕਹਿੰਦੇ ਬੜਾ ਕਲੋਜ਼ ਚਲਾ ਗਿਆ, ਬੜੀ ਟੌਪ ਦੀ ਬਾਜੀ ਹੈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਲੈ ਵੀ ਹੂਟਰ ਵਾਲਿਆ, ਹੁਣ ਨਾ ਹੁਣ ਨਾ ਹੁਣ ਗੁੰਜਾਇਸ਼ ਨਹੀਂ। ਬੜਾ ਧੰਨਵਾਦ ਹੈ, ਟੌਪ ਦਾ ਮੈਚ ਚੱਲ ਰਿਹਾ ਮੇਰੇ ਮਿੱਤਰੋ। ਠੰਡ ਵੀ ਪੈਣੀ ਸ਼ੁਰੂ ਹੋ ਗਈ ਹੈ, ਪਰ ਖਿਡਾਰੀਆਂ ਦੇ ਪਿੰਡੇ ਦੇ ਵਿੱਚੋਂ ਭਾਫ ਨਿਕਲਦੀ, ਇਹਨਾਂ ਦੀ ਮਿਹਨਤ ਬੋਲਦੀ ਹੈ। ਉਹ ਟੋਲਾ ਵਾਲੀਏ ਨੇ ਕਹਿੰਦੇ ਫੇਰ ਮੱਥਾ ਟੇਕ ਕੇ ਪੋਲੇ ਪੋਲੇ ਕਦਮ ਵਧਾਤੇ ਹੈ। ਦਲੇਰੀ ਨਾਲ ਕਬੱਡੀ ਪਾਉਂਦਾ, ਹੌਸਲੇ ਨਾਲ ਕਬੱਡੀ ਪਾਉਂਦਾ। ਆਓ ਵੇਖਾਂਗੇ ਟੋਲਾ ਵਾਲੀਆ ਲਵਪ੍ਰੀਤ ਸਿੰਘ ਲੱਭੀ ਦੀ ਕਬੱਡੀ। ਆਓ ਸਾਹਮਣੇ ਮੁੰਡਾ ਕਹਿੰਦੇ ਨਵੀਂ ਨਕੋਰ ਉਮਰ ਦਾ,
ਮੁੰਡਾ ਕਹਿੰਦੇ ਨਵੀਂ ਉਮਰ ਦਾ ਹੈ। ਇੱਕ ਹਜ਼ਾਰ ਬਛੂਆਣੇ ਦੇ ਜੱਫਿਆਂ ਦਾ ਹੋਣਾ। ਬਛੂਆਣੇ ਵਾਲੇ ਜਿੰਨੇ ਵੀ ਜੱਫੇ ਲਾਉਣਗੇ ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ। ਚਮਕੌਰ ਸਿੰਘ ਜੀ ਪ੍ਰਧਾਨ, ਉਹਨਾਂ ਦੀ ਸਮੁੱਚੀ ਕਮੇਟੀ ਦਾ ਧੰਨ ਧੰਨ ਬਾਬਾ ਥੰਮਣ ਸਿੰਘ ਦੀ ਧਰਤੀ ਹੈ। ਦੁਨੀਆ ਗੱਲਾਂ ਕਰਦੀ, ਉਹ ਦੁਨੀਆ ਤੇ ਵਡਭਾਗਾ ਬੰਦਾ ਜਿਹਤੇ ਰਹਿਮਤ ਤੇਰੇ ਦਰਦੀ। ਉਹ ਆਂਦੇ ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ। ਸ਼ੈਂਟੀ ਕਹਿੰਦੇ ਘਰਾਚੋਂ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਠੰਡੇ ਠਾਰ ਪਾਣੀ ਦਾ ਘੁੱਟ ਭਰਿਆ, ਬੇਸ਼ੱਕ ਮੌਸਮ ਠੰਡਾ, ਪਰ ਇਹਨਾਂ ਦੇ ਇੰਜਣ ਕਹਿੰਦੇ ਐਨ ਉਹ ਗਰਮੀ ਨੇ। ਕਬੱਡੀ ਖੇਡਣੀ ਸੌਖੀ ਥੋੜੀ ਹੈ, ਖਾਲਾ ਜੀ ਦਾ ਵਾੜਾ ਥੋੜੀ ਹੈ। ਪਰ ਸ਼ੈਂਟੀ ਆ ਗਿਆ, ਘਰਾਚੋਂ ਵਾਲਾ ਆ ਗਿਆ, ਘਰਾਚੋਂ ਵਾਲਾ ਆ ਗਿਆ, ਆਓ ਸਿਰੇ ਦਾ ਨੰਬਰ ਵਾਧਾ ਕਰ ਗਿਆ।
ਆਓ ਗਿਆ, ਆਓ ਗਿਆ, ਆਓ ਗਿਆ, ਆਓ ਗਿਆ। ਦੁਨੀਆ ਕਹਿੰਦੇ ਕਹਿੰਦੀ ਐ ਵੀ ਘਰਾਚੋ ਵਾਲਾ ਆਓ ਗਿਆ। ਇੱਧਰ ਕਹਿੰਦੇ ਰਾਜੂ ਢਾਲੀਵਾਲ ਵੀ ਪੁੱਜਿਆ ਆਇਆ, ਭੰਮੇ ਵਾਲਾ ਵੀਰ ਹੈ ਸਾਡਾ, ਰਾਜੂ ਢਾਲੀਵਾਲ ਦਾ ਵੀ ਧੰਨਵਾਦ ਹੈ ਵੀ ਫਲੇੜੇ ਵਾਲਾ ਆਪਣੇ ਦਿਲ ਦਾ ਟੁਕੜਾ ਹੈ। ਬਹੁਤ ਵੱਡਾ ਧੰਨਵਾਦ ਹੈ ਮੇਰੇ ਮਿੱਤਰੋ। ਰੇਡ ਪਈ ਹੋਈ, ਚਾਰ ਤਿਆਰ ਨੇ। ਜਸ਼ਨ ਕਲਿਆਣ ਸੁੱਖੇ ਦੀ ਧਰਤੀ ਦਾ ਆ ਜੱਫਾ ਬਾਹਲਾ ਫਰਕ ਪਾਊਗਾ। ਲੈ ਵੀ ਰਣਜੀਤ, ਕਹਿੰਦੇ ਖੁਸ਼ੀ ਨੂੰ ਵੀ ਹੁਣ ਗੁਰੂ ਸਰੀਏ ਦਾ ਹੱਲ ਕਹਿੰਦੇ ਕਰਨਾ ਪੈਣਾ। ਅਗਰ ਰੇਡ ਪਾਉਣ ਦੇ ਲਈ ਜਾਂ ਸੁਖਵੀਰ ਜਾਂ ਘਰਾਚੋਂ ਵਾਲਾ ਸ਼ੰਟੀ ਵਧੂਗਾ। ਟੌਪ ਦਾ ਮੁਕਾਬਲਾ ਚੱਲ ਰਿਹਾ ਮੇਰੇ ਮਿੱਤਰੋ। ਬਹੁਤ ਵੱਡਾ ਧੰਨਵਾਦ ਹੈ, ਗੌਰਵ ਧਾਲੀਵਾਲ ਵੀ ਪੁੱਜਿਆ ਹੋਇਆ ਹੈ, ਰਾਜੂ ਦਾ ਵੀ ਧੰਨਵਾਦ ਹੈ। ਮੇਲੇ ਟੌਪ ਦੇ ਚੱਲਦੇ ਆ, ਜ਼ਿਲ੍ਹੇ ਮਾਨਸਾ ਦੀ ਕਹਿੰਦੇ ਧਰਤੀ ਹੈ ਮੇਰੇ ਮਿੱਤਰੋ। ਵੀ ਕੁਝ ਬੰਦੇ ਨਸਲ ਦੇ ਹੋਣ ਅਜਗਰ, ਮਾਰ ਕੁੰਡਲੀ ਜੜਾਂ ਦੇ ਵਿੱਚ ਬਹਿੰਦੇ ਆ। ਐਸੇ ਯਾਰਾਂ ਕੋਲੋਂ ਰੱਬ ਹੀ ਬਚਾਵੇ ਜਿੰਦਰਾ, ਖਾ ਕੇ ਇੱਕ ਭਾਂਡੇ ਪਿੱਠ ਪਿੱਛੇ ਮਾੜਾ ਕਹਿੰਦੇ ਆ, ਕਰਿਆ ਨਾ ਕਰ। ਇਧਰਲੇ ਪਾਸੇ ਟੱਕਰ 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 ਟੱਕਰ, ਉਹ ਮੇਲਾ ਨੱਚ ਉੱਠਿਆ,
ਆ ਜੱਫੇ ਤੇ ਮੇਲਾ ਬਣ ਜਾਣਾ, ਆ ਜੱਫੇ ਤੇ ਮੇਲਾ ਬਣ ਜਾਣਾ, ਆ ਜੱਫੇ ਤੇ ਮੇਲਾ ਬਣ ਜਾਣਾ, ਆ ਜੱਫੇ ਤੇ ਮੇਲਾ, ਆ ਜੱਫਾ ਦੇ ਕੱਟਿਆ ਲੈ, ਆ ਜੱਫਾ ਤੇ ਪੇਜਾਂ ਵਾਲਿਆਂ ਨੇ ਕੱਟਿਆ ਲੈ, ਆ ਜੱਫੇ ਨੇ ਮੇਲਾ ਬਣਾਦਾ।
ਮੇਲਾ ਨੱਚ ਉੱਠਿਆ, ਸਿਰਾ ਸਿਰਾ ਲੈ ਵੀ ਨੰਬਰ ਦੱਸ ਦਈਏ।
ਓਏ jhunir ਵਾਲੇ ਤਾੜੀਏ ਇੱਕ ਵਾਰੀ।
ਨੰਬਰ ਸਾਢੇ ਬਾਰਾਂ ਪੁਆਇੰਟ ਹੈ ਬੱਛੂਆਣੇ ਦੀ ਟੀਮ ਦੇ, ਗਿਆਰਾਂ ਪੁਆਇੰਟ ਘਰਾਚੋਂ ਦੀ ਟੀਮ ਦੇ। ਫਾਈਨਲ ਦੇ ਵਿੱਚ ਪੁੱਜ ਗਈ ਬੱਛੂਆਣਾ। ਤਾੜੀਆਂ। ਜੋ।